ਅੱਜ ਕੱਲ੍ਹ ਦੋਸਤੋ ਹਰ ਘਰ ਬਿਮਾਰੀਆਂ ਨੇ ਘੇਰ ਰੱਖਿਆ। ਹਰੇਕ ਘਰੇ ਇੱਕ ਅੱਧਾ ਮਰੀਜ਼ ਇਹੋ ਜਿਹਾ ਪਿਆ ਜਿਹਨੂੰ ਜਾਂ ਤਾਂ ਸ਼ੂਗਰ ਹੈ, ਜਾਂ ਲੀਵਰ ਖਰਾਬ ਹੋ ਰਿਹਾ, ਜਾਂ ਉਹਦੀਆਂ ਕਿਡਨੀਆਂ ਖਰਾਬ ਹੋ ਰਹੀਆਂ ਨੇ। ਸੋ ਆਪਾਂ ਕਿਵੇਂ ਇਹ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਾਂ, ਕੀ ਆਪਾਂ ਨੂੰ ਆਪਦੇ ਖਾਣੇ ਪੀਣੇ ਬਦਲਣ ਦੀ ਲੋੜ ਹੈਗੀ, ਆਜੋ ਆਪਾਂ ਕਰਦੇ ਹਾਂ ਗੱਲਬਾਤ। ਨੰਬਰ 1 ਤੇ ਤਾਂ ਭਰਾਵੋ, ਜਿਨ੍ਹਾਂ ਦਾ ਵੀ ਲੀਵਰ ਖਰਾਬ ਹੈ, ਉਹਨਾਂ ਨੂੰ ਤਲਿਆ ਫਲਿਆ ਬੰਦ ਕਰਨਾ ਚਾਹੀਦਾ ਤੇ ਉਹਨਾਂ ਨੂੰ ਆਪਦੀ ਡੇਲੀ ਡਾਈਟ 'ਚ ਸ਼ਾਮ ਨੂੰ ਰੋਜ਼ ਇੱਕ ਗਲਾਸ ਪਾਣੀ ਦੇ 'ਚ ਦੋ ਆਲੂ ਬੁਖਾਰੇ, ਥੋੜ੍ਹੀ ਜਿਹੀ ਇਮਲੀ, ਜਿਹੜੀ ਆਪਣੇ ਆਮ ਹੀ ਵਿਆਹਾਂ 'ਚ ਆਪਾਂ ਕੱਚੀ ਇਮਲੀ ਜਿਹੀ ਲਿਆਉਣੇ ਹੁੰਦੇ ਆ ਹਿੜਕਾਂ ਵਾਲੀ, ਉਹ ਇੰਨੀ ਕੁ ਇਮਲੀ ਪਾ ਲਿਓ, ਦੋ ਸੁੱਕੇ ਆਲੂ ਬੁਖਾਰੇ। ਉਹਨੂੰ ਤੁਸੀਂ ਪਾਣੀ 'ਚ ਭਿਉਂ ਕੇ ਧਰ ਦਿਓ। ਸਵੇਰੇ ਉੱਠ ਕੇ ਖਾਲੀ ਪੇਟ ਜਿਹੜੇ ਦੋਨੇ ਆਲੂ ਬੁਖਾਰੇ ਨੇ ਉਹਨਾਂ ਨੂੰ ਖਾ ਲਿਓ ਤੁਸੀਂ, ਇਮਲੀ ਨੂੰ ਸਿੱਟ ਦਿਓ, ਜਿਹੜਾ ਪਾਣੀ ਹੈ ਪੁਣ ਕੇ ਚੰਗੀ ਤਰ੍ਹਾਂ ਉਹ ਪਾਣੀ ਪੀ ਲਿਓ। ਲੀਵਰ ਤੁਹਾਡਾ 10 ਤੋਂ 15 ਦਿਨਾਂ 'ਚ ਜਮਾਂ ਤੰਦਰੁਸਤ ਹੋ ਜਾਊਗਾ। ਅੱਧੀਆਂ ਬਿਮਾਰੀਆਂ ਤਾਂ ਜਦੋਂ ਤੁਹਾਡਾ ਲੀਵਰ ਸਹੀ ਹੋ ਗਿਆ, ਸਰੀਰ 'ਚੋਂ ਆਪਣੇ ਆਪ ਗਾਇਬ ਹੋ ਜਾਣਗੀਆਂ। ਜਦੋਂ ਵੀ ਲੀਵਰ ਖਰਾਬ ਹੁੰਦਾ ਤਾਂ ਉਹ ਨਾਲ ਭਰਾਵੋ 5 ਤੋਂ 10 ਬਿਮਾਰੀਆਂ ਆਪਣੇ ਆਪ ਹੀ ਸਰੀਰ ਨੂੰ ਲੱਗਣ ਲੱਗ ਜਾਂਦੀਆਂ ਨੇ। ਜਿਹੜੇ ਆਪਣੇ ਸਰੀਰ 'ਚ ਤੱਤ ਹੁੰਦੇ ਨੇ ਬਿਮਾਰੀਆਂ ਨਾਲ ਲੜਨ ਵਾਲੇ, ਜਦੋਂ ਲੀਵਰ ਖਰਾਬ ਹੋ ਗਿਆ, ਉਹ ਕੰਮ ਨਹੀਂ ਕਰਦੇ, ਉਹ ਖਤਮ ਹੋਣ ਲੱਗ ਜਾਂਦੇ ਨੇ। ਨੰਬਰ 2 ਤੇ ਜੀ, ਜਿਨ੍ਹਾਂ ਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈ, ਲਗਭਗ ਭਰਾਵੋ ਜਿਵੇਂ 10 ਜਾਣੇ ਨੇ, 10 ਚੋਂ 7 ਬੰਦਿਆਂ ਨੂੰ ਸ਼ੂਗਰ ਹੈਗਾ ਹੀ ਹੈਗਾ। ਦੋ ਤਿੰਨ ਬੰਦੇ ਬਚੇ ਨੇ ਜਿਹੜੇ ਆਪਦੀ ਖਾਧ ਖੁਰਾਕ ਤੇ ਵਧੀਆ ਧਿਆਨ ਦਿੰਦੇ ਨੇ। ਸ਼ੂਗਰ ਵਾਸਤੇ ਜੀ ਤੁਸੀਂ 10 ਤੋਂ 15 ਦਾਣੇ ਮੇਥੀ ਦਾਣੇ ਦੇ, ਆਮ ਹੀ ਬਾਜ਼ਾਰਾਂ ਚੋਂ ਮਿਲ ਜਾਂਦਾ, ਮੇਥੀ ਦਾਣਾ ਕਹਿ ਕੇ ਤੁਸੀਂ ਲੈ ਸਕਦੇ ਹੋ। 10 ਤੋਂ 15 ਦਾਣੇ ਗਲਾਸ ਪਾਣੀ ਦੇ ਵਿੱਚ ਜੀ ਭਿਉਂ ਕੇ ਧਰ ਦਿਓ। ਸਵੇਰੇ ਉੱਠ ਕੇ ਉਹ ਵੀ ਖਾਲੀ ਪੇਟ ਚਬਾ ਕੇ ਦਾਣੇ ਖਾਣੇ ਨੇ ਤੁਸੀਂ, ਜਦੋਂ ਤੱਕ ਤੁਹਾਡਾ ਮੂੰਹ ਨਹੀਂ ਕੌੜਾ ਹੋ ਜਾਂਦਾ, ਤੇ ਜਿਹੜਾ ਪਾਣੀ 'ਚ ਤੁਸੀਂ ਭਿਉਂਤੇ ਹੋਣਗੇ ਉਹ ਪਾਣੀ ਪੁਣ ਕੇ ਤੁਸੀਂ ਪੀ ਲੈਣਾ ਸਿਰਫ 15 ਤੋਂ 20 ਦਿਨ। ਜਿਹੜਾ ਕੋਈ ਮੇਰਾ ਵੀਰ ਰੋਜ਼ ਕਹਿੰਦਾ ਵੀ ਮੈਂ ਸ਼ੂਗਰ ਦੀ ਗੋਲੀ ਖਾਨਾ ਨਾ, ਗੋਲੀ ਮੁੜ ਕੇ ਭਰਾਵੋ ਜ਼ਿੰਦਗੀ 'ਚ ਕਦੇ ਖਾਣ ਦੀ ਲੋੜ ਨਹੀਂ ਪੈਣੀ। ਸ਼ੂਗਰ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਜਾਊਗਾ। ਚਾਹੇ 20 ਦਿਨਾਂ ਬਾਅਦ ਜਾ ਕੇ ਤੁਸੀਂ ਟੈਸਟ ਕਰਾ ਲਿਓ, ਤੁਸੀਂ ਕਹੋਗੇ ਵੀ ਹਾਂ ਯਾਰ, ਕੋਈ 10-20 ਰੁਪਈਆਂ ਦੀ ਚੀਜ਼ ਸੀ ਜਿਹਨੇ ਮੇਰਾ ਇੰਨਾ ਪੁਰਾਣਾ ਸ਼ੂਗਰ ਠੀਕ ਕਰਤਾ। ਨੰਬਰ 3 ਭਰਾਵੋ, ਇੱਕ ਤੁਹਾਨੂੰ ਅੱਜ ਆਹ ਡਰਿੰਕ ਦੱਸਦਾ, ਜੇ ਤੁਸੀਂ ਇਹ ਪੀਂਦੇ ਹੋ ਤਾਂ ਜ਼ਿੰਦਗੀ 'ਚ ਕਦੇ ਕੋਈ ਬਿਮਾਰੀ ਤੁਹਾਡੇ ਨੇੜੇ ਨਹੀਂ ਲੱਗੇਗੀ। ਜਿਨ੍ਹਾਂ ਦੇ ਵੀ ਗੋਡਿਆਂ 'ਚ ਦਰਦ ਰਹਿੰਦਾ, ਢੂਹੀ 'ਚ ਦਰਦ ਰਹਿੰਦਾ ਹੈਗਾ, ਜਾਂ ਹੋਰ ਸਰੀਰ ਸਾਰੇ 'ਚ ਦਰਦ ਰਹਿੰਦਾ ਕਿਸੇ ਵੀ ਪ੍ਰਕਾਰ ਦਾ, ਚਾਹੇ ਕਿਸੇ ਸੱਟ ਲੱਗਣ ਕਾਰਨ ਹੈ, ਤਾਂ ਉਹਨਾਂ ਨੂੰ ਤਾਂ ਭਰਾਵੋ ਇੱਕ ਗਲਾਸ ਦੁੱਧ ਦਾ ਸ਼ਾਮ ਨੂੰ, ਉਹਦੇ 'ਚ ਗੰਢੀਆਂ ਵਾਲੀ ਹਲਦੀ ਆਉਂਦੀ ਹੈ, ਘਰੇਲੂ ਹਲਦੀ, ਉਹਦਾ ਤੁਸੀਂ ਅੱਧਾ ਚਮਚਾ ਪਾ ਕੇ ਦੁੱਧ ਉਬਾਲ ਕੇ ਉਹ ਪੀਣਾ ਸਟਾਰਟ ਕਰ ਦਿਓ ਜੀ ਹਫ਼ਤੇ 'ਚ 2 ਤੋਂ 3 ਦਿਨ, ਜਿਨ੍ਹਾਂ ਦੇ ਵੀ ਦਰਦ ਰਹਿੰਦਾ ਹੈਗਾ। ਤੇ ਨੰਬਰ 4 ਭਰਾਵੋ, ਇੱਕ ਆਹ ਡਰਿੰਕ ਦੱਸਦਾ ਤੁਹਾਨੂੰ, ਇਹਦੇ 'ਚ ਤੁਸੀਂ ਐਡ ਕਰਨਾ ਚੁਕੰਦਰ, ਬੇਲਗੁੱਦ, ਸੇਬ, ਕੇਲਾ। ਆਹ ਚਾਰੇ ਚੀਜ਼ਾਂ 'ਚੋਂ ਜਿਹੜੀਆਂ ਚੀਜ਼ਾਂ ਤੁਹਾਨੂੰ ਕੋਈ ਫਿੱਟ ਨੇ, ਉਹਨਾਂ 'ਚ ਚੁਕੰਦਰ ਜ਼ਰੂਰ ਪਾ ਲਿਓ। ਬਾਕੀ ਸਮੇਂ ਮੁਤਾਬਕ ਤੁਸੀਂ ਉਹ 'ਚ ਗਾਜਰ ਵੀ ਐਡ ਕਰ ਸਕਦੇ ਹੋ। ਜੇ ਚੁਕੰਦਰ ਤੇ ਗਾਜਰ ਦੋਨੇ ਚੀਜ਼ਾਂ ਇਕੱਠੀਆਂ ਦਾ ਤੁਸੀਂ ਜੂਸ ਬਣਾ ਕੇ ਪੀਂਦੇ ਹੋ ਤਾਂ ਤੁਹਾਡੇ ਖੂਨ ਸਾਫ਼ ਹੋਣ ਦੇ 100% ਚਾਂਸ ਨੇ, ਤੁਹਾਡਾ ਖੂਨ ਕਦੇ ਗੰਦਾ ਨਹੀਂ ਹੋਵੇਗਾ। ਜਿਨ੍ਹਾਂ ਦਾ ਖੂਨ ਘੱਟ ਬਣਦਾ, ਲਗਾਤਾਰ 10 ਦਿਨ ਇਹ ਜੂਸ ਪੀਣ ਭਰਾਵੋ, ਚਿਹਰੇ ਤੇ ਲਾਲੀ ਆ ਜੂਗੀ, ਝੁਰੜੀਆਂ ਨਹੀਂ ਪੈਣਗੀਆਂ, ਸਮੇਂ ਤੋਂ ਪਹਿਲਾਂ ਤੁਸੀਂ ਕਦੇ ਬੁੱਢੇ ਨਹੀਂ ਹੋਵੋਗੇ।
ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਧੰਨਵਾਦ।